ਮੈਂ ਤਾਂ ਤੈਨੂੰ ਉਹਦੇ ਦੀ ਕਹੀ ਜਾਂਦਾ ਵੀ ਕਿਉਂ ਦਵਾਈਆਂ ਖਾ ਖਾ ਆਪਦਾ ਸਰੀਰ ਥੋਥਾ ਕਰਿਆ, ਰੱਬ ਆਪੇ ਭਲੂ ਕਰੂਗਾ।
ਇੰਨੇ ਦਵਾਈਆਂ ਦੇ ਦਿੰਦਾ ਹੈ। ਆਏ ਵਾਰੀ ਡਾਕਟਰ ਆਏ ਵਾਰੀ ਡਾਕਟਰੀ ਥੱਬਾ ਦਵਾਈਆਂ ਦੇ ਦੇ ਦਿੰਦੀ ਹੈ, ਕੋਈ ਫਾਇਦਾ ਹੁੰਦਾ ਨੀਗਾ।
ਹੋਰ
ਦਵਾਈਆਂ ਖਾ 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 ਕੇ ਸਰੀਰ ਖਰਾਬ ਹੋ ਗਿਆ ਸਮਾਂ ਦਾ।
ਚਲ ਹੋਰ ਮੈਨੂੰ ਤਾਂ ਆਪ ਤੇਰਾ ਫਿਕਰ ਲੱਗਿਆ ਰਹਿੰਦਾ ਅੱਠੋਂ ਪਹਿਰ।
ਹਾਂ, ਅੱਜ ਤਾਂ
ਬਹਿ ਜਾ ਬਹਿ ਜਾ
ਅੱਜ ਤਾਂ ਜਮੀ ਥੱਕੇ ਪਏ ਆਂਗੇ। ਚੱਲ ਬਹਿ ਜਾ, ਲੈ ਮੈਂ ਪਾਣੀ ਲਿਆ ਕੇ ਦਿੰਦੀ ਹਾਂ ਤੈਨੂੰ।
ਬਹਿ ਜਾ ਬਹਿ ਜਾ ਤੂੰ, ਮੈਂ ਪਾਣੀ ਮੈਂ ਲਿਆ ਕੇ ਦੇਣਾ ਤੈਨੂੰ, ਮੈਂ ਲਿਆਉਣਾ ਪਾਣੀ, ਬਹਿ ਜਾ। ਆ ਫਿਰ ਮੈਂ ਬਾਹਰ ਖੋਲਣਾ, ਪੱਖਾ ਪੁੱਖਾ ਲਾਉਣੇ ਆ। ਲੈ ਪਾਣੀ ਪੀ ਲਾ, ਪਾਣੀ ਪੀ ਕੇ ਫਿਰ ਅੰਦਰ ਹੀ ਬਹਿ ਜਾ ਪੱਖੇ ਥੱਲੇ, ਦਮ ਆਏ ਹਾਏ ਹਾਏ। ਦਮ ਲੈ ਲੈ ਦੋ ਮਿੰਟ। ਹੋਰ ਦੇਵਾਂ ਪਾਣੀ?
ਬਸ
ਆਏ ਹਾਏ।
ਹੁਣ ਤਾਂ ਮੇਰਾ ਜੀ ਦਵਾਈਆਂ ਲੈਣ ਨੂੰ ਵੀ ਜੀ ਨਹੀਂ ਕਰਦਾ।
ਮੈਂ ਤਾਂ ਆਪ ਤੈਨੂੰ ਕਹਿਣਾ ਵੀ ਜਿਹੜੀਆਂ ਹੁਣ ਬਸ ਤੈਂ ਦਵਾਈਆਂ ਖਾ ਲੀਆਂ ਖਾ ਲੀਆਂ, ਰਹਿਣ ਲੈ, ਕੀ ਕਰੂ ਬੰਦਾ। ਲੈ ਇੰਨੀਆਂ ਤਾਂ ਦਵਾਈਆਂ ਊਂ ਹੀ ਲੈਣੀਆਂ ਔਖੀਆਂ ਨੇ।
ਥੱਬਾ ਦਵਾਈਆਂ ਦਾ ਦੇਤਾ ਦੱਸ।
ਇੱਕ ਆਹ ਤੀ ਸੀ ਸੀ
ਹਾਂ ਲੈ ਦੇਖ ਲੈ।
ਯਾ ਹੁਣ ਕਿਹਾ ਸੀ ਦੁਪਹਿਰੇ ਇੱਕ, ਉਹ ਤਾਂ ਦੁਪਹਿਰੇ ਵਾਲੀ ਤਾਂ ਲਈ ਲੈਂਦੀ।
ਚੱਲ ਹੁਣ ਨਹੀਂ ਲੈਂਦੀ ਮੈਂ ਹੁਣ ਤਾਂ।
ਮੈਂ ਤੈਨੂੰ ਗੱਲ ਦੱਸਾਂ ਇੱਕ, ਹੂੰ, ਅੱਗੇ ਤੇਰੀ ਮਰਜ਼ੀ। ਆਪਾਂ ਨੂੰ ਦੇਖ ਦਸ ਸਾਲ ਹੋ ਗਏ ਡਾਕਟਰਾਂ ਕੋਲ ਧੱਕੇ ਖਾਂਦਿਆਂ ਨੂੰ, ਦਵਾਈਆਂ ਖਾ ਖਾ ਤਾਂ ਆਪਦੀ ਦੇਹ ਖਰਾਬ ਕਰ ਲਈ, ਨਾਲੇ ਮੈਂ ਆਪਦੀ ਦੇਹ ਖਰਾਬ ਕਰ ਲਈ। ਹੁਣ ਤੂੰ ਇਹ ਦਵਾਈਆਂ ਜਿਹੀਆਂ ਪਰਾਂ ਸਿੱਟੀ ਦੇ, ਜੇ ਰੱਬ ਨੇ ਸੁਣਨੀ ਹੋਈ ਆਪਣੀ ਊਂ ਸੁਣ ਲਓ, ਨਹੀਂ ਬਸ ਰੱਬ ਦਾ ਭਾਣਾ ਮੰਨ ਕੇ ਠੀਕ ਆ।
ਮੈਂ ਨਹੀਂ ਹੁਣ ਦਵਾਈਆਂ ਲੈਂਦੀ ਬਸ।
ਹੋਰ ਇਹ ਵੀ ਨਾ ਹੋਵੇ ਵੀ ਨਾਲੇ ਕੋਈ ਕੰਮ ਨਾ ਬਣੇ, ਨਾਲੇ ਦਵਾਈਆਂ ਖਾ ਖਾ ਦੇਹੋਂ ਖੇ ਹੋ ਕੇ ਆਪਾਂ ਮੰਜੇ ਤੇ ਬਹਿ ਜਾਈਏ, ਕੋਈ ਸਾਂਭਣ ਵਾਲਾ ਵੀ ਨਹੀਂ।
ਹਾਂ, ਐਂ ਤਾਂ ਮੈਨੂੰ ਟੈਨਸ਼ਨ ਹੋਈ ਪਈ ਹੈ ਜੀ।
ਹੋਰ ਚੱਲ ਟੈਨਸ਼ਨ ਨਾ ਕਰਿਆ ਕਰ, ਲੈ ਆ ਐਂ ਕਰ, ਤੂੰ ਅੰਦਰ ਹੀ ਵਗ ਚੱਲ, ਪੈ ਜਾ ਅੰਦਰ ਪੱਖਾ ਲਾ ਕੇ।
ਵੀ ਹੈਂ। ਚੰਗਾ, ਅੰਦਰ ਹੀ ਜਾਂਦੀ ਅੰਦਰ ਅੰਦਰ ਹੀ ਜਾਂਦੀ।
ਹਾਂ ਆਹੋ ਭੈਣ ਮਾਂ ਚਿੱਤ ਮੰਨਦਾ ਦਵਾਈਆਂ ਲੈ ਲਈ, ਨਹੀਂ ਸਿੱਟ ਪਰ, ਜੋ ਕੁਛ ਰੱਬ ਨੂੰ ਮਨਜ਼ੂਰ ਆ ਹੋਊ ਤਾਂ ਉਹੀ। ਵਾਹਿਗੁਰੂ ਸੱਚਾ ਪਾਤਸ਼ਾਹ, ਲੋਕਾਂ ਦੇ ਚਾਰ ਚਾਰ ਦੇਈ ਜਾਂਦਾ, ਸਾਨੂੰ ਇੱਕੋ ਹੀ ਦੇ ਦੇ। ਓ ਵਾਹਿਗੁਰੂ।
ਪੈ ਗਏ ਜੀ।
ਹਾਂ ਹਾਂ ਭਾਈ ਮੈਂ ਦੋ ਮਿੰਟ ਆਰਾਮ ਕਰ ਲਈਏ।
ਮੈਂ ਤਾਂ ਐਂ ਕਹਿੰਦੀ ਮੈਂ ਤੇਰੇ ਚ ਹੀ ਵਗ ਚੱਲਦੇ ਆ, ਖਬਰ ਉੱਥੇ ਕੋਈ ਖੈਰ ਪੈ ਜੇ।
ਉਹ ਭਾਈ ਡੇਰੇ ਗੁਰਦੁਆਰਿਆਂ ਨੂੰ ਮੱਥਾ ਟੇਕ ਟੇਕ ਨਾ ਮੇਰਾ ਤਾਂ ਜੀ ਅੱਕ ਗਿਆ, ਮੈਥੋਂ ਤਾਂ ਨਹੀਂ ਜਾਇਆ ਜਾਂਦਾ।
ਹਜੇ ਥੱਕੇ ਨਹੀਂ ਉਹ ਡੇਰਿਆਂ 'ਚ ਜਾ ਜਾ।
ਕੋਈ ਪਤਾ ਹੀ ਨਹੀਂ ਹੁੰਦਾ ਕਿਹੜੇ ਪਾਸੇ ਕੋਈ ਬਣ ਜੇ।
ਤੂੰ ਤਾਂ ਕਿ- ਕਿਸੇ ਦਿਨ ਘਰੇ ਟਿਕਣੀ ਨਹੀਂ ਦਿੰਦੀ।
ਕੀ ਗੱਲ ਹੋ ਗਈ ਭਾਈ, ਰੌਲਾ ਜਿਹਾ ਪਾਈ ਜਾਂਦੇ ਹੋ?
ਮੈਂ ਬਾਪੂ ਜੀ ਨੂੰ ਐ ਆਖਿਆ ਸੀ ਵੀ ਡੇਰੇ 'ਚ ਵਗ ਚੱਲਦੇ ਹੈਗੇ।
ਹੂੰ।
ਅਕੇ ਡੇਰੇ 'ਚ ਕੀ, ਮੈਂ ਥੱਕ ਗਿਆ ਜਾ ਜਾ ਕੇ, ਮੈਨੂੰ ਆਇਆ ਵੀ ਖਬਰ ਆ ਕੋਈ ਉੱਥੇ ਕੋਈ ਖੈਰ ਪਈ ਜਾਵੇ।
ਪੈ ਸਕਦੀ ਹੈ ਭਾਈ, ਹੋਰ ਹੁਣ ਉੱਠ ਕੇ ਇੱਥੇ ਇੱਥੇ ਆਪਣੇ ਪਿੰਡ ਦਾ ਜਾਇਆ ਉਹ, ਹੋਰ ਨਹੀਂ ਕਿਤੇ, ਇਹ ਕਿਹੜਾ ਬੜੇ ਦੂਰ ਹੈ, ਆਪਣੇ ਪਿੰਡ ਦਾ ਜਾਇਆ ਉਹ ਡੇਰੇ ਦੇ ਵਿੱਚ।
ਬਾਪੂ ਜੀ ਦਸ ਵਾਰੀ ਤਾਂ ਜਾ ਆਏ ਉੱਥੇ।
ਇਹ ਉਹ ਕੀ ਪਤਾ ਰੱਬ ਕਿਹਨਾਂ ਰੰਗਾਂ ਤੇ ਰਾਜੀ ਹੁੰਦਾ ਹੈ, ਕੁਝ ਨਹੀਂ ਹੁੰਦਾ, ਬੰਦਾ ਸੌ ਥਾਵੇਂ ਜਾਂਦਾ ਹੈ।
ਇਹ ਤਾਂ ਕਹਿਣ ਦੀਆਂ ਚੌਂਕੀਆਂ ਭਰਨੀਆਂ ਨੇ, ਫਲਾਨੇ ਕਰਨਾ, ਮੈਥੋਂ ਤਾਂ ਨਹੀਂ ਜਾਈਦਾ।
ਹੂੰ ਧੀ ਪੁੱਤ ਲਾਦ ਵਾਸਤੇ ਗੂੰ ਚ ਉਤਰ ਜਾਂਦਾ ਬੰਦਾ।
ਐਂ ਕਹਿੰਦੀ ਆ ਬਾਪੂ ਜੀ ਨੂੰ।
ਹੋਰ ਚਲੋ ਸੰਭਾ, ਤੂੰ ਖੜਾ ਹੋ ਜਾ, ਮੈਂ ਵੀ ਨਾਲ ਚੱਲਦਾ ਤੇਰੇ। ਚਲੋ ਆਪਾਂ ਡੇਰੇ ਤੇ ਚੱਲਦੇ ਹਾਂ।
ਅਹ ਦੋ ਮਿੰਟ ਆਰਾਮ ਕਰਨ ਨਹੀਂ ਦਿੰਦੇ ਬਾਪੂ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਆ ਜਾਓ, ਆਪਾਂ ਖੜਾ ਹੈ
ਉਹ ਹੈ ਜਾ ਬਾਪੂ, ਤੂੰ ਤੂੰ ਹੋ ਜਾਣਾ ਇਹਦੇ ਨਾਲ ਦਾ।
ਨਾਲ ਦਾ ਕੀ।
ਹਾਂ, ਆ ਫੜਨ ਵਾਲੇ ਆਪਦਾ ਟਾਕੂ ਆ ਜਾ।
ਲੈ। ਆ ਜਾਓ, ਆਪਾਂ ਚੱਲਦੇ ਹਾਂ ਡੇਰੇ 'ਤੇ।
ਚੱਲ ਚੱਲ, ਉਹ ਟੁੱਟੇ ਪੈਸੇ ਚੱਕ ਲਈ ਸੌ ਪੰਜਾਹ ਮੱਥਾ ਟੇਕਣ ਨੂੰ। ਅੱਛਾ, ਉਹ ਕਰ ਲੋ, ਮੂੰਹ ਹੱਥ ਜਾਂ ਧੋ ਲੋ।
ਹਾਂ
ਲੱਗਦੇ ਉਰੇ ਪੂਰੀ ਪਾ ਲਈਏ,
ਉੱਥੇ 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 ਲਾ ਦਾਂਗੇ।
ਉੱਥੇ ਲਾ ਦੋ।
ਹਾਂ, ਉੱਥੇ ਉੱਥੇ ਲਾ ਦਾਂਗੇ। ਹਾਂ, ਚਾਹੇ ਇੱਥੇ ਲਾ ਦੋ, ਕੋਈ ਗੱਲ ਨਹੀਂ, ਕੋਈ ਗੱਲ ਆ।
ਪੂਰੀ ਲਾ ਦੇਣੇ।
ਚਲੋ ਭਾਈ। ਬਾਪੂ, ਖੁੱਲੇ ਪੈਸੇ ਹੈਗੇ ਤੇਰੇ ਕੋਲ? ਲੈ ਮੈਂ ਦੇਵਾਂ। ਨਹੀਂ
ਕੋਈ ਕੋਈ ਨਹੀਂ, ਮੈਂ ਨਾਲ ਲੈ ਲਓ।
ਹੈਗੇ ਨਾ?
ਹੈਗੇ ਨੇ, ਹੈਗੇ ਨੇ, ਹੈਗੇ ਨੇ।
ਹੈਗੇ ਹੈਗੇ ਸਾਡੇ ਕੋਲ ਤਾਂ।
ਨਾ ਹੈਗੇ ਨੇ, ਹੈਗੇ ਨੇ।
ਹਾਂ ਹਾਂ, ਲੈ।
ਚੱਲ ਠੀਕ ਹੈ, ਟੇਕੋ ਮੱਥਾ ਫਿਰ।
ਹਾਂ।
ਹੋਰ ਖਬਰਾਂ ਭਲੀ ਕਰਦੇ ਦਾਤਾ।
ਐਂ ਕਹਿੰਦੀ ਸੀ ਬਾਪੂ ਜੀ ਨੂੰ, ਤਾਂ ਹੀ ਤਾਂ ਅੱਜ ਲਿਆਏ ਗੇ ਉਰੇ।
ਹੋਰ
ਕਰੂ ਕਰੂ ਮਿਹਰ ਕਰੂ, ਮਿਹਰ ਕਰੂ ਆ।
ਜੈ ਹੋ ਛੱਪੜੀ, ਜੈ ਹੋ ਸੰਤ ਸਮਾਜ ਦੀ ਜੈ ਹੋ, ਜੈ ਹੋ ਬਾਬਿਆਂ ਦੀ ਜੈ ਹੋ। ਆ ਜਾ ਬਾਪੂ। ਮੈਂ ਮਹਾਰਾਜ ਦੀ ਕਿਰਪਾ ਹੋ ਜੇ ਸਾਡੇ ਤੇ। ਡੇਰੇ ਤੇ ਵਿਸ਼ਵਾਸ ਆ ਸਾਨੂੰ, ਪਹਿਲਾਂ ਵੀ ਆਏ ਤੀ ਅਸੀਂ, ਹੁਣ ਵੀ ਗੇੜਾ ਮਾਰਦੇ ਰਹਾਂਗੇ। ਚੰਗਾ ਮਹਾਰਾਜ ਫਿਰ। ਚੰਗਾ।
ਨਹੀਂ, ਆਥਣ ਤਾਂ ਉਹ ਖੜਾ ਕਹਿ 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 ਦੂਗਾ ਆਪਣੇ ਵਾਲਾ ਬੜਾ।
ਹਾਂ ਨਾ ਆਵਾਂਗੇ ਜੀ, ਆਵਾਂਗੇ, ਜ਼ਰੂਰ ਆਵਾਂਗੇ।
ਰੰਗ ਪਟੋ ਜੀ।
ਰੰਗ ਤਾਂ ਪਾਣੀ ਆ ਬਾਈ, ਮਾਂਜ ਦਿਆਂਗੇ ਮਾਂਜ ਦਿਆਂਗੇ ਮਾਂਜ ਦਿਆਂਗੇ।
ਉਹ ਕੋਈ ਨਾ, ਬਹਿ ਜਾ ਬਗ ਜੀ। ਕੋਈ ਨਹੀਂ,
ਸੱਟ
ਅਸੀਂ ਛੱਡਾਂਗੇ।
ਲੈ ਭਰਾਵਾ, ਮੈਂ ਤਾਂ ਜਾਣਾ ਯਾਰ, ਕੰਮ ਜਾ ਕੇ ਆਉਣਾ ਮੈਂ ਤਾਂ।
ਕੰਜਰ ਦਾ ਬਹਿ ਜਾ ਉੱਤਾ, ਦੱਸ ਕੀ ਤੈਨੂੰ ਜੂੜੇ ਵਾਲੇ ਡਿੱਕਦੇ ਨੇ?
ਉਹ ਯਾਰ ਜੂੜੇ ਵਾਲੇ ਤਾਂ ਨਹੀਂ ਡੀਕਦੇ ਕੰਜਰੇ, ਤੁਸੀਂ ਤਾਂ ਮੇਰੇ ਮਿੱਤਰੋ, ਤੁਸੀਂ ਤਾਂ ਮੈਨੂੰ ਔਤ ਸੌਤ ਨਾ ਕਿਹਾ ਕਰੋ।
ਉਹ ਫੇਰ ਕੀ ਹੋ ਗਿਆ, ਬਹਿ ਜਾ ਘੰਟਾ, ਕੋਈ ਨਾ ਵਗ ਜੀ।
ਹੈਂ, ਕੀ ਪਤਾ ਰੱਬ ਕੋਈ ਸੁਣੀ ਲਵੇ ਮੇਰੀ।
ਵਗ ਜੀ, ਵਗ ਜੀ, ਕੋਈ ਨਾ।
ਉਹ ਨਹੀਂ, ਮੈਨੂੰ ਜਾਣ ਦੇ ਹੁਣ ਬਾਈ ਬਣ ਕੇ, ਮੈਨੂੰ ਲੇਟ ਨਾ ਕਰਾਓ, ਕੰਮ ਆ ਜ਼ਰੂਰੀ।
ਉਹ ਵਗ ਗਿਆ, ਐਂ ਹੀ ਕਰਦਾ ਹੁੰਦਾ ਯਾਰ। ਜਿਵੇਂ ਜੂੜੇ ਵਾਲੇ ਡੀਕਦੇ ਨੇ ਘਰੇ।
ਕੰਜਰ ਤਾਂ ਤੁਹਾਨੂੰ ਤਾਂ ਜੂੜੇ ਵਾਲੇ ਡੀਕਦੇ ਨੇ, ਤੁਸੀਂ ਵਗ ਜਾਓ, ਸੌ ਕੰਮ ਹੁੰਦੇ ਨੇ।
ਵਿਹਲੇ ਹੋ ਕੇ ਆਇਆ।
ਹੋਰ ਭੈਣੇ ਕੀ ਹਾਲ ਹੈ? ਠੀਕ ਹੈ ਤੂੰ?
ਵਧੀਆ ਵਧੀਆ ਭੈਣੇ।
ਦਵਾਈ ਦਵੂਈ ਖਾਈ ਜਾਂਦੀ ਹੈ?
ਹਾਂ ਭੈਣੇ, ਵਧੀਆ
ਤੇ ਹੋਰ ਸੁਣਾ, ਕੀ ਹਾਲ ਹੈ ਤੇਰਾ?
ਵਧੀਆ ਵਧੀਆ ਜਮਾਂ।
ਤੇ ਕੋਈ ਗੱਲ ਨਹੀਂ, ਤੂੰ ਚਿੰਤਾ ਨਾ ਕਰਿਆ ਕਰ, ਪਰਮਾਤਮਾ ਸਭ ਦਾ, ਠੀਕ ਹੈ? ਮੇਰੀ ਭੈਣ ਕੋਲੇ ਹੋਣ ਵਾਲਾ ਬੱਚਾ ਤੈਨੂੰ ਜ਼ਰੂਰ ਮੈਂ ਦਵਾਉਂਗੀ।
ਮੈਂ ਤਾਂ ਭੈਣੇ ਜਮਾਂ ਨਾ ਤੇਰਾ ਗੁਣ ਭੁੱਲਾਂ।
ਕੋਈ ਨਾ ਕੋਈ ਨਾ
ਤੁਹਾਡੇ ਵਰਗੀਆਂ ਸਹੇਲੀਆਂ ਦੇਖ ਸੁਣ ਕੇ ਜਦੋਂ ਆ ਜਾਂਦੀ ਹੋ, ਉਦੋਂ ਬਸ ਦਿਲ ਟਿਕਾਣੇ ਹੋ ਜਾਂਦਾ ਮੇਰਾ ਤਾਂ।
ਕੋਈ ਨਾ ਕੋਈ ਨਾ ਭੈਣੇ, ਮਾਲਕ ਦੀ ਕਿਰਪਾ ਹੈ, ਸਾਡੇ ਵਰਗਿਆਂ ਦਾ ਤਾਂ ਕੀ ਹੈਗਾ। ਕੋਈ ਨਾ, ਰੱਬ ਵਸਦਾ ਸਭ 'ਚ ਹੀ।
ਤੈਨੂੰ ਪਤਾ ਭੈਣੇ, ਚਿੱਤ ਡਮਾਂ ਡੋਲ ਹੋ ਜਾਂਦਾ ਗਾ। ਔਲਾਦ ਬਿਨਾਂ ਤੈਨੂੰ ਪਤਾ ਹੀ ਹੈ।
ਤੇ ਹੋਰ ਮਨਦੀਪ ਦਾ ਕੀ ਹਾਲ ਹੈ?
ਵਧੀਆ ਵਧੀਆ ਭੈਣੇ।
ਠੀਕ ਹੈ?
ਹਾਂ ਠੀਕ। ਹੋਰ ਦੱਸ ਭੈਣੇ, ਥੋੜ੍ਹੀ ਜਿਹੀ ਚਾਹ ਬਣਾਵਾਂ?
ਨਾ ਭੈਣੇ, ਚਾਹ ਪੀ ਕੇ ਆਈ ਹਾਂ, ਰੋਟੀ ਖਾ ਕੇ ਆਈ ਹਾਂ, ਕਾਸੇ ਦੀ ਲੋੜ ਨਹੀਂ, ਮੈਂ ਤਾਂ ਜਮਾਂ ਰੱਜ ਕੇ ਆਈ ਹਾਂ ਭੈਣੇ।
ਚੱਲ ਵਧੀਆ ਭੈਣੇ, ਆ ਗਈ, ਦੋ ਗੱਲਾਂ ਕਰ ਗਈ, ਢਿੱਡ ਹੌਲਾ ਹੋ ਗਿਆ।
ਹਾਂ ਚੱਲ ਠੀਕ ਹੈ ਭੈਣੇ, ਮੈਂ ਫੇਰ ਆਉਂਗੀ।
ਚੰਗਾ ਭੈਣੇ, ਚੰਗਾ ਚੰਗਾ।
ਚੰਗਾ, ਚੱਲ ਮੈਂ ਹੁਣ ਚੱਲੀ ਹਾਂ।
ਠੀਕ ਹੈ ਭੈਣੇ, ਚੰਗਾ। ਚੱਲ ਕਹਿ ਤਾਂ ਗਈ ਵੀ ਦਵਾ ਦੂੰਗੀ ਮੈਂ ਕਿਤੋਂ। ਚੱਲ ਮੈਂ ਤਾਂ ਜਮੀ ਇਹਦਾ ਸਾਨ ਨਾ ਭੁੱਲਾਂ, ਜੇ ਸਾਨੂੰ ਔਲਾਦ ਦਵਾ ਦੇ।
ਲੈ ਆ ਦਵਾਈ ਲੈ ਲੈ,
ਮੇਰਾ ਤਾਂ ਜੀ ਹੁਣ ਦਵਾਈ ਲੈਣ ਨੂੰ ਜੀ ਨਹੀਂ ਕਰਦਾ।
ਕੋਈ ਨਾ ਲੈ ਲੈ, ਤਾਂ ਲੈਣੀ ਤਾਂ ਪਊਗੀ।
ਉਹ ਜੀ ਅੱਕ
ਲੈ
ਘੰਟਾ ਪਹਿਲਾਂ ਆਈ ਸੀ, ਉਦੋਂ ਵੀ ਦਵਾਈਆਂ ਦੀਆਂ ਗੱਲਾਂ, ਹੁਣ ਆ
ਗਿਆ ਮੈਂ।
ਕੀ ਕਰੀਏ ਭੈਣੇ, ਲੈ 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 ਲੈ, ਕੀ ਕਰੀਏ ਭਾਈ ਫਿਰ?
ਗਈ ਭਾਈ, ਹੁਣ ਵੀ ਦਵਾਈਆਂ ਦੀਆਂ ਗੱਲਾਂ। ਦਵਾਈਆਂ ਖਵਾ ਖਵਾ ਸੰਗ ਇਹਦਾ ਤੈ ਦੇਹੋਂ ਫੇਰ ਕਰਤੀ।
ਹੋਰ ਭਾਈ, ਉਹਦੇ ਮੈਂ ਪਾਣੀ ਕੀ ਕਰੀਏ ਫਿਰ ਜਦੋਂ ਹੁਣ ਕਰਦੇ ਹੀ ਨਹੀਂ।
ਸਰਦਾ ਕਿਉਂ ਨਹੀਂ ਭਾਈ? ਦਵਾਈਆਂ ਦਾ ਜੱਬ ਵੀ ਮੁਕਾ ਦੋ ਪਰਾਂ।
ਕਿਵੇਂ?
ਕਿਵੇਂ? ਨਾਲੇ ਤਾਂ ਇਹ 'ਚ ਨਹੀਂ ਕੁਛ ਰਿਹਾਗਾ, ਨਾਲੇ ਭਾਈ ਹੁਣ ਤੂੰ ਮੈਂ ਤਾਂ ਇਹੀ ਕਹਿੰਦੀ ਹਾਂ ਕਿ ਵੀ ਤੂੰ ਵਿਆਹ ਕਰਾ ਲਾ।
ਹੂੰ ਕਾਹਨੂੰ ਕਰਾ ਲਾ ਭਾਈ ਵਿਆਹ, ਜੇ ਰੱਬ ਨੇ ਔਲਾਦ ਦੇਣੀ ਹੁੰਦੀ ਤਾਂ ਇਸੇ ਨੂੰ ਦੇ ਦਿੰਦਾ।
ਚੱਲ ਫਿਰ ਹੁਣ ਵਾਹਿਗੁਰੂ ਅੱਗੇ ਕਿਹੜਾ ਜ਼ੋਰ ਹੈਗਾ, ਬਥੇਰੇ ਲੋਕਾਂ ਨੇ ਦੋ ਦੋ ਵਿਆਹ ਕਰਾ ਰੱਖੇ ਨੇਗੇ। ਆਪਾਂ ਇਹਨੂੰ ਕਿਹੜਾ ਧੱਕਾ ਦੇਵਾਂਗੇ, ਆਪਾਂ ਜ਼ਮੀਨ ਦਾ ਕਿੱਲਾ ਇਹਦੇ ਨਾਂ ਕਰਾ ਦਾਂਗੇ।
ਫਿਰ ਵੀ ਭਾਈ ਐਂ ਕਿੱਥੇ ਲੋਟ ਆਊ? ਹਾਂ, ਮੇਰੀ ਜ਼ਿੰਦਗੀ ਫਿਰ ਦੋ ਪਾਸੇ ਬੰਦੀ ਜੋ।
ਕੋਈ ਦੋ ਪਾਸੇ ਨਹੀਂ, ਦੇਖ ਮੇਰੇ ਤੇ ਇਹੀ ਕਹਿਣਾ ਤੁਹਾਨੂੰ। ਨਾਲੇ ਐਡਾ ਵੱਡਾ ਘਰ ਮਹਿਲ ਵਰਗਾ, ਇੰਨੀ ਜਾਇਦਾਦ, ਕੋਈ ਬਾਤ ਵੀ ਚਾਹੀਦਾ। ਹੁਣ ਇਹਨੂੰ ਕਿੰਨਾ ਚਿਰ ਦਵਾਈਆਂ ਖਵਾਈ ਜਾਵਾਂਗੇ? ਦੇਖ ਭਾਬੀ, ਮੈਂ ਤੈਨੂੰ ਐ ਕਹਿੰਦੀ ਹੈਗੀ, ਇਹ ਤੇਰੀ ਰਾਏ ਨਾਲ ਹੀ ਕਰਾਂਗੇ ਸਾਰਾ ਕੁਝ, ਤੂੰ ਦਿਲ ਨਾ ਥੋੜਾ ਕਰੀ। ਬਾਕੀ ਜਿਵੇਂ ਤੂੰ ਕਹੀ ਆਪਾਂ ਉਵੇਂ ਕਰਾਂਗੇ। ਪਰ ਮੇਰਾ ਕਹਿਣ ਤਾਂ ਇਹੀ ਆ, ਤੂੰ ਕਿੰਨਾ ਚਿਰ ਦਵਾਈਆਂ ਖਾਈ ਜਾਵੇਂਗੀ?
ਹੋਰ ਭੈਣ ਜੀ, ਜੀ ਅੱਕ ਗਿਆ ਦਵਾਈਆਂ ਤੋਂ ਤਾਂ ਮੇਰਾ। ਹੁਣ ਮਰਜ਼ੀ ਹੈ ਜਿਵੇਂ ਇਹਨਾਂ ਦੀ, ਊਂ ਜ਼ਿਕਰ ਕਰ ਲਓ, ਮੈਂ ਤਾਂ ਹੁਣ ਹੱਥ ਫੜੇ ਨੇ।
ਆਪਾਂ ਤਾਂ ਇੱਕ ਲਾਦ ਖਾਤਰ ਹੀ ਕਹਿੰਦੇ ਆ, ਆਪਾਂ ਕਿਹੜਾ ਇਹਨੂੰ ਘਰੋਂ ਕੱਢਣ ਲੱਗਿਆ।
ਹੁਣ ਕੀ ਕਰੀਏ, ਲਾਦ ਦੇ ਸ਼ੌਂਕ ਤਾਂ ਬਥੇਰੇ ਨੇ ਵੀ ਲਾਦ ਹੋਵੇ ਜੇ ਚੌ ਲਾਡ ਪੂਰੇ ਕਰੀਏ, ਫਿਰ ਹੁਣ ਤੈਨੂੰ ਪਤਾ ਹੀ ਹੈ ਕੀ ਕਰੀਏ।
ਵੀਹ ਸਾਲ ਹੋ ਗਏ ਹੁਣ, ਹੁਣ ਕਿੰਨਾ ਚਿਰ ਦੇਖੀ ਜਾਵਾਂਗੇ? ਤੂੰ ਹੁਣ ਸੋਚ ਲਈ, ਮੇਰਾ ਤਾਂ ਬਸ ਇਹੀ ਕਹਿਣਾ ਤੈਨੂੰ।
ਕੱਲ ਦੇਖਦੇ ਹਾਂ ਭਾਈ।
ਜਦੋਂ
ਬਾਪੂ ਨਾਲ ਤਾਂ ਨੀ ਗੱਲ ਕਰੀ ਤਾਂ ਬਾਪੂ ਤਾਂ ਨਹੀਂ ਮਿਲਿਆ ਤੈਨੂੰ?
ਨਾ, ਬਾਪੂ ਨਹੀਂ ਮੈਨੂੰ ਮਿਲਿਆ। ਕੋਈ ਨਾ, ਬਾਪੂ ਵੀ ਕਹਿੰਦਾ, ਬਾਪੂ ਵੀ ਆਪਾਂ ਤੋਂ ਬਾਹਰ ਆਗਾ, ਬਾਪੂ ਨਾਲ ਆਪਾਂ ਗੱਲ ਕਰ ਲਾਂਗੇ।
ਚੱਲ ਕੋਈ ਨਾ, ਦੇਖਦੇ ਹਾਂ ਫਿਰ।
ਉਹ ਤਾਂ ਆਪ ਖਾਂਦਾ ਰੋਜ਼ ਘੰਟੇ ਕਰਦਾ ਗਾ। ਨਾਲੇ ਇਹਨੂੰ ਕਿਹੜਾ ਆਪਾਂ ਰੋਟੀ ਤੋਂ ਕਰਦੇ ਆ।
ਚੱਲ ਕੋਈ ਨਾ ਭਾਈ, ਫਿਰ ਦੇਖਦੇ ਹਾਂ ਕੀ ਮੰਨਦਾ ਉਹ, ਮੇਰਾ ਤਾਂ ਮਨ ਜਾਂ ਮੰਨਦਾ ਨਹੀਂ।
ਮੰਨਦਾ ਆ ਵੀਰਾ, ਹੁਣ ਹੋ ਵੀ ਵੀਹ ਸਾਲ ਗਏ, ਜੇ ਕੋਈ ਪੰਜ ਸੱਤ ਸਾਲਾਂ ਦੀ ਗੱਲ ਹੋਵੇ ਚੱਲ ਆਪਾਂ ਨਾ ਕਰੀਏ।
ਉਹ ਤਾਂ ਤੇਰੀ ਗੱਲ ਭਾਈ, ਇਹੀ ਗੱਲ ਤਾਂ ਫਿਰ ਮੇਰਾ ਮਨ ਨਹੀਂ ਮੰਨਦਾ। ਹੁਣ ਮੈਨੂੰ ਐਂ ਦੱਸ, ਚਿੱਟੀ ਦਾੜੀ ਵਾਲੇ ਨੂੰ ਕੌਣ ਸਾਥ ਕਰੂਗਾ?
ਲੈ, ਰਿਸ਼ਤੇ ਬਥੇਰੇ ਨੇਗੇ। ਉਹ ਇੱਕ ਆਉਂਦਾ ਹੁੰਦਾ ਤਾਇਆ, ਬਥੇਰੇ ਰਿਸ਼ਤੇ ਕਰਾਉਂਦਾ ਗਾ, ਆਪਾਂ ਉਹਦੇ ਨਾਲ ਗੱਲ ਕਰ ਲਾਂਗੇ, ਰਿਸ਼ਤਿਆਂ ਦਾ ਵੀ ਤੈਨੂੰ ਘਾਟ ਆ।
ਹਾਂ,
ਤੈਨੂੰ ਨਾਲੇ ਪਤਾ ਕੀ ਆ, ਤੈਨੂੰ ਤੇਰੀ ਚਿੱਟੀ ਦਾੜੀ ਨਹੀਂ ਅਗਲੇ ਦੇਖਣੇ, ਅਗਲੇ ਨੇ ਦੋ ਫੁੱਟ ਦੇਖਣੇ ਨੇ।
ਚੱਲ ਦੇਖਦੇ ਹਾਂ ਫਿਰ। ਹਾਂ,
ਦਸ ਕਿੱਲਿਆਂ ਦਾ ਤੂੰ ਮਾਲਕ ਆ, ਹਵੇਲੀ ਐਡੀ ਪਾਈ ਹੋਈ ਹੈਗੀ।
ਉਹ ਤਾਂ ਗੱਲ ਠੀਕ ਆ ਭਾਈ।
ਚੱਲ ਭਾਈ, ਅੱਗੇ ਤੁਹਾਡੀ ਮਰਜ਼ੀ, ਦੇਖੋ ਮੈਂ ਤਾਂ ਇਹੀ ਕਹਿੰਦੀ ਆ।
ਮੈਂ ਭੈਣ ਜੀ ਚਾਹ ਕਰਕੇ ਦਿੰਦੀ ਹਾਂ ਤੈਨੂੰ।
ਗੱਲ ਆ ਤਾਂ ਹੋਰ ਪਾਣੀ ਲਿਆ ਮੈਂ।
ਬਸ ਵੀਰਾ। ਲੈ, ਇੰਨੀ ਜਾਇਦਾਦ ਫਿਰ ਐਵੇਂ ਜਾਂਦੀ ਹੈਗੀ, ਐਡਾ ਵੱਡਾ ਘਰ ਮਹਿਲ ਵਰਗਾ।
ਚੱਲ।
ਚੱਲ ਕੋਈ ਨਾ, ਤੂੰ ਨਾ ਇਹਨਾਂ ਫਿਕਰ ਕਰਿਆ ਕਰ।
ਫਿਕਰ ਤਾਂ ਹੈਗਾ ਵੀਰਾ, ਜੇ ਮੇਰੇ ਆਪੇ ਦੋ ਹੁੰਦੇ ਮੈਂ ਤੁਹਾਨੂੰ ਇੱਕ ਦੇ ਦਿੰਦੀ।
ਉਹ ਤਾਂ ਭਾਈ ਹੈ। ਚੱਲ ਹੁਣ ਕਿਹੜਾ ਆਪਣਾ ਕੁਝ ਵੰਡਿਆ, ਭੈਣ ਭਾਈਆਂ ਦਾ ਕੀ ਵੰਡਿਆ ਹੁੰਦਾ?
ਮੈਂ ਵੀ ਇਹੀ ਕਹਿੰਦੀ ਆ ਵੀ ਸਾਡੇ ਬਰੋਬਰ ਹੋ ਜੇ, ਜਦੋਂ ਅਸੀਂ ਦੇਖਦੇ ਆਂਗੇ ਤੇਰੇ ਕੰਨੀ ਫਿਰ ਸਾਡੀ ਭੁੱਖ ਨਿਕਲ ਜਾਂਦੀ ਹੈਗੀ। ਭੈਣ ਭਾਈ ਦਾ ਜੇ ਬਰੋਬਰੀ ਵਾਸਤਾ ਚੰਗਾ ਲੱਗਦਾ ਗਾ।
ਉਹ ਤਾਂ ਠੀਕ ਹੈ ਭਾਈ।
ਤੁਹਾਡੇ ਘਰੇ ਵੀ ਕੋਈ ਖੜਿਆਉਣਾ ਹੋਵੇ।
ਹੋਰ ਬਥੇਰਾ ਜੀ ਕਰਦਾ।
ਚੱਲ ਕੋਈ ਨਾ, ਬਾਕੀ ਆਪਾਂ ਗੱਲ ਬਾਪੂ ਨਾਲ ਕਰਾਂਗੇ ਸਾਰੀ ਬੈਠ ਕੇ।
ਚੰਗਾ ਚੰਗਾ।
ਇਹਨਾਂ ਨੂੰ ਤੂੰ ਆਏ ਆਂਗਾ ਵੀ ਇਹਨੂੰ ਕਿਹੜਾ ਕੁਛ ਸੁਣਦਾ ਗਾ। ਲੈ ਦੱਸ, ਮੈਂ ਕੋਲੇ ਖੜੀ ਸਾਰੀਆਂ ਗੱਲਾਂ ਸੁਣ ਲਈਆਂ, ਸ਼ਰਮ ਨਹੀਂ ਆਉਂਦੀ। ਲੈ ਕੁੜੀ ਮੇਰੇ ਕੋਲੇ ਕੀ ਗੱਲਾਂ ਕਰਦੀ ਆ, ਹਾਂ ਉਹਦੇ ਕੋਲੇ ਬਾਈ ਕੋਲੇ ਕੀ ਗੱਲਾਂ ਕਰਦੀ ਆ, ਅਕੇ ਲੈ ਤੇਰਾ ਰਿਸ਼ਤਾ ਕਰਾ ਦਿੰਨੀ ਆ। ਮੈਨੂੰ ਸ਼ਰਮ ਨਹੀਂ ਆਉਂਦੀ ਰਿਸ਼ਤਾ ਕਰਾਉਂਦੀ ਉਹਦਾ, ਉਮਰ ਉਹਦੀ, ਉਹ ਨਾਲੇ ਜਵਾਕ ਭਾਲਦੇ ਨੇ, ਉਲਟ ਇਹ ਆ ਗਈ ਆਕੇ ਮੈਂ ਤੇਰਾ ਵਿਆਹ ਕਰਾ ਦਿੰਨੀ ਆ। ਲੈ ਵੀ ਜੇ ਦ- ਦੋ ਗੱਠ ਭਲਾ ਜ਼ਮੀਨ ਦੀ ਆ, ਜੇ ਚੱਲ ਮੇਰੇ ਜਵਾਕਾਂ ਨੂੰ ਮਿਲ ਜੂਗੀ, ਦੱਸ ਕੀ ਹੁੰਦਾ। ਇਹਨੂੰ ਆਏ ਆ ਵੀ ਮੈਂ ਆਪਦੇ ਨਾਂ ਲਵਾ ਲੂੰਗੀ, ਆਏ ਨੀ ਅਸੀਂ ਲਵਾਉਣ ਦਿੰਦੇ ਹੈਗੇ ਆਪਦੇ ਨਾਂ ਜਗ੍ਹਾ ਤੁਹਾਡੇ, ਅਸੀਂ ਆਪਦੇ ਜਵਾਕਾਂ ਦੇ ਨਾਂ ਲਵਾਵਾਂਗੇ, ਚਾਹੇ ਇਹਨਾਂ ਦੇ ਲਾਦ ਹੋਵੇ ਚਾਹੇ ਨਾ ਹੋਵੇ। ਨਾਲੇ ਮੈਂ ਵਿਆਹ ਨਹੀਂ ਹੋਣ ਦਿੰਦੀ ਹੈਗੀ, ਮੈਂ ਦੇਖਦੀ ਜਾਊ ਇਹਨਾਂ ਨਾਲ ਬਣਦੀ ਕੀ ਹੈ, ਲੱਗ ਜਾਂਦੇ ਮੈਨੂੰ ਪਤਾ। ਇਹ ਕੁੜੀ ਜੀ ਨਾਲ ਤਾਂ ਮੈਂ ਦੇਖਦੀ ਆ, ਕਰਦੀ ਆ ਉਹਦੇ ਨਾਲ ਗੱਲ ਮੈਂ, ਆਉਣ ਦੇ ਉਹਨੂੰ, ਪਤਾ ਨਹੀਂ ਕਿੱਧਰ ਗਿਆ ਹੋਏਗਾ। ਪਹਿਲਾਂ ਅੱਜ ਉਹਦੇ ਨਾਲ ਆਹੀ ਗੱਲ ਕਰੂੰ, ਅੱਜ ਕੰਮ ਕੋਈ ਨਹੀਂ ਕਰਨਾ, ਰੋਟੀ ਸਬਜ਼ੀ ਫੇਰ ਹੀ ਦੇਖੋ, ਆਉਣ ਦੇ ਕੋਈ ਨਾ। ਕੁੜੀਆਂ ਦਾ ਤਾਂ ਮਤਲਬ। ਤੇ ਲੈ ਆ ਗਿਆ, ਆ ਜਾਓ ਆ ਜਾਓ, ਤੁਹਾਨੂੰ ਹੀ ਉਡੀਕਦੀ ਸੀ ਮੈਂ।
ਹਾਂ, ਉਹ ਮੈਂ ਤਾਂ ਇੱਧਰ ਹੀ ਗਿਆ ਸੀ, ਉਹ ਤਾਂ ਹਾਲੇ ਵੋਟਾਂ ਵਾਲੇ ਆਏ ਸੀ, ਮੈਂ ਉੱਥੇ ਬੁਲਾ ਕੇ ਦੇ।
ਕਿੱਧਰ ਲੰਘ ਗਏ ਸੀ ਤੁਸੀਂ? ਵੋਟਾਂ ਨੂੰ ਫੇਰ ਦੇਖਾਂਗੇ, ਮਾੜੀ ਮੋਟੀ ਹੁਣ ਤੁਸੀਂ ਘਰ 'ਚ ਗੌਰ ਰੱਖੋ ਕੀ ਹੋ ਰਿਹਾ ਆਪਣੇ ਘਰ 'ਚ।
ਕੀ ਹੋ ਗਿਆ?
ਆ ਜਿਹੜੀ ਤੁਹਾਡੀ ਭੈਣ ਆਈ ਹੋਈ ਹੈਗੀ, ਪਤਾ ਅੱਜ ਕੀ ਗੱਲਾਂ ਕਰ ਰਹੀ ਸੀ?
ਹਾਂ, ਕੀ ਗੱਲਾਂ ਕਰਦੀ ਸੀ?
ਉਹ ਆਪਣੇ ਨਾਲ ਤੇਰੇ ਵੱਡੇ ਭਾਈ ਨੂੰ ਪਤਾ ਕੀ ਕਹਿੰਦੀ ਆ?
ਹਾਂ,
ਕਹਿੰਦੀ ਜੇ ਇਹਦੇ ਜਵਾਕ ਨਹੀਂ ਨਾ ਹੁੰਦਾ, ਆਖੇ ਤੂੰ ਵਿਆਹ ਨਵਾਂ ਕਰਾ ਲਾ। ਲੈ ਦੇਖ ਗੱਲਾਂ ਉਹਦੀਆਂ,
ਉਹ ਫਿਰ ਕੀ ਹੋ ਗਿਆ? ਫਿਰ ਅਗਲਾ ਆਪਦੀ ਔਲਾਦ ਖਾਤਰ, ਆਪਦੀ ਸੰਤਾਨ ਖਾਤਰ ਤਿੰਨ ਤਿੰਨ ਵਿਆਹ ਕਰਵਾ ਲੈਂਦੇ ਨੇ, ਜੇ ਦੂਜੇ ਵਿਆਹ ਕਰਾ ਲੂ ਫਿਰ ਆਪਾਂ ਨੂੰ ਤੈਨੂੰ ਕੀ ਤਕਲੀਫ?
ਆਏ ਕਿਵੇਂ ਹੋ ਜਾਊਗਾ? ਅੱਛਾ ਲਾਦ ਹੋਵੇ ਨਾ ਤੇ ਆਪਾਂ ਵਿਆਹ ਕਰਾਈ ਜਾਵੋ। ਤਾਂ ਤੁਸੀਂ ਐਂ ਕਰੋ, ਮੈਨੂੰ ਛੱਡ ਕੇ ਤੁਸੀਂ ਵੀ ਕਿਤੇ ਹੋਰ ਵਿਆਹ ਕਰਾ ਲਓ।
ਉਹ ਕੋਈ ਨਾ, ਤੁਸੀਂ ਉਹੀ ਤੁਹਾਡੀਆਂ ਉਹੀ ਗੱਲਾਂ, ਮੈਂ ਤੈਨੂੰ ਕਿੰਨੇ ਵਾਰ ਸਮਝਾਤਾ, ਅਗਲਾ ਸੌ ਕੁਛ ਕਰੂਗਾ ਬਈ।
ਹਾਂ ਕੋਈ ਨਾ,
ਆਪ ਆਪਣੀ ਔਲਾਦ, ਕੁੜੀ ਦਾ ਹੱਕ ਕਿਉਂ ਨਹੀਂ?
ਕੁੜੀਆਂ ਦਾ ਮਤਲਬ ਹੀ ਨਹੀਂ ਹੈਗਾ ਐਡੀਆਂ ਗੱਲਾਂ ਕਰਨ ਦਾ।
ਕੁੜੀ ਦੇਖਦੀ ਹੈ ਮੇਰਾ ਭਾਈ ਕਿ- ਕਿੰਨੇ ਸਾਲਾਂ ਦਾ ਇਸ ਰੋਡ ਤੇ ਫਿਰਦਾ, ਨਾ ਕੋਈ ਭਤੀਜੀ ਨਾ ਕੋਈ ਭਤੀਜਾ, ਕੁੜੀ ਦਾ ਹੱਕ ਹੁੰਦਾ ਹੈ।
ਬੱਚਾ ਜੇ ਨਹੀਂ ਹੁੰਦਾ ਦਾ ਮਤਲਬ ਇਹ ਨਹੀਂ ਵੀ ਆਪਾਂ ਨਵਾਂ ਡੋਲਾ ਲੈ ਆਵੋ।
ਨਵਾਂ ਡੋਲਾ ਤਾਂ ਹੁਣ ਅਗਲੇ ਦੀ ਮਰਜ਼ੀ ਹੈ ਬਾਈ, ਇਹ ਅਗਲੇ ਦਾ ਹੱਕ ਹੈ।
ਆਏ ਨਹੀਂ ਫਿਰ ਅਸੀਂ ਵਿਆਹ ਹੋਣ ਦਿੰਦੇ, ਅਸੀਂ ਲੋਕਾਂ 'ਚ ਨੱਕ ਨਹੀਂ ਵੜਾਉਣਾ ਹੈਗਾ, ਬੇਇੱਜ਼ਤੀ ਨਹੀਂ ਕਰਾਉਣੀ।
ਹਾਂ, ਇਹ ਰੋਡ ਤੇ ਅਗਲੇ ਨੂੰ ਕਿ ਤੇਰੀ ਤੇਰਾ ਨੱਕ ਵੱਢਿਆ ਜਾਂਦਾ ਜਿਵੇਂ
ਲੈ ਹੋਰ ਕੀ, ਲੋਕਾਂ 'ਚ ਬੇਇੱਜ਼ਤੀ ਹੋਊਗੀ ਆਪਣੀ। ਆ ਕੇ ਲੈ ਹੁਣ ਇਹਨਾਂ ਦੇ ਸਿਵਿਆਂ 'ਚ ਲੱਤਾਂ ਪਾਈਆਂ ਨੇ, ਇਹ ਤੇ ਡੋਲੇ ਲਿਆਉਂਦੇ ਫਿਰਦੇ ਨੇ।
ਐਵੇਂ ਹਰੇਕ ਗੱਲ ਚੱਲ ਜਾਂਦਾ, ਨਾਲੇ ਐਂ ਵਿਆਹ ਧਰਿਆ ਪਿਆ। ਹਾਂ, ਐਂ ਗੱਲ ਗੱਲ
ਹਾਂ ਤੁਹਾਨੂੰ ਬੜਾ ਪਤਾ ਲੱਗੂ, ਉਹਦੀ ਪਤਾ ਲੱਗੂ ਜਦੋਂ ਬਾਹਰ ਜਾ ਕੇ ਤੇ ਪਾਣੀ ਵਾਰਨਾ ਪੈ ਗਿਆ ਆਪਾਂ ਨੂੰ। ਮਾਰਦੇ ਨੇ ਗੱਲਾਂ ਇਹ।
ਕੁੜੇ ਹੋਰ ਭੈਣੇ ਕਿਵੇਂ ਪਈਆਂ ਐ?
ਇਹ ਆ ਭੈਣ, ਕਿਵੇਂ ਠੀਕ ਹੈ?
ਤੁਹਾਡੇ ਵਾਲੇ ਜਵਾਕ ਜੇ ਆ ਗਏ, ਸਾਡੇ ਵਾਲਾ ਆਇਆ ਹੀ ਨਹੀਂ ਅਜੇ।
ਸਾਡੇ ਵਾਲੇ ਜਵਾਕ ਖਾ ਤਾਂ ਗੜੀ ਉੱਧਰ ਖੇਡਣ ਲੱਗ ਗਏ।
ਕਿੱਧਰ ਭੱਗ ਕੇ? ਸਾਡੇ ਵਾਲਾ ਤਾਂ ਘਰੇ ਨਹੀਂ ਵੜਦਾ ਭੈਣੇ, ਪਤਾ ਨਹੀਂ ਕਿੱਧਰ ਭੱਗ ਜਾਂਦਾ ਸਕੂਲੋਂ, ਸਿੱਧਾ ਘਰੇ ਆਉਂਦਾ ਹੀ ਨਹੀਂ।
ਘਰੇ ਕੀ ਵੜਨਾ ਗਾ, ਸਾਰਾ ਦਿਨ ਤਾਂ ਉੱਧਰ ਵੜੇ ਰਹਿੰਦੇ ਨੇ ਸਾਡੇ ਵਾਲਾ ਵੀ ਘਰੇ।
ਉਧਰ ਕਿਹਦੇ ਤੁਹਾਡੇ ਵਾਲਾ ਨੇ?
ਸਾਡੇ ਵਾਲੇ ਵੱਡੇ ਦੇ ਇਹਨਾਂ ਦੇ ਜਵਾਕ ਨਹੀਂ ਹੈਗਾ।
ਕਿਉਂ ਕੁੜੇ, ਜਵਾਕ ਨੂੰ ਉਹਨਾਂ ਦੇ ਕੀ ਹੋਇਆ ਦੱਸ? ਮੇਰਾ ਤਾਂ ਭੈਣੇ ਮੋਹ ਪਿਆਰਾ ਘਰ ਬਣਿਆ ਉਹਨਾਂ ਨਾਲ ਮੇਰਾ ਤਾਂ।
ਮੋਹ ਪਿਆਰ ਨੂੰ ਮੈਂ ਕੀ ਕਹਿੰਦੀ ਹੈਗੀ ਵੀ ਉਹ ਭੈੜੇ ਨੇਗੇ? ਅੜੀਏ ਤੇਰਾ ਇੰਨਾ ਸੋਹਣਾ ਜਵਾਕ ਆ, ਦੱਸ ਮੁੰਡਾ ਹੈ।
ਨਹੀਂ ਭੈਣੇ, ਜਵਾਕ ਨੂੰ ਕਹਿੰਦੇ, ਮੇਰਾ ਤਾਂ ਘਰ ਬਣਿਆ ਭੈਣੇ ਮੋਹ ਪਿਆਰਾ ਉਹਨਾਂ ਨਾਲ, ਦੱਸ ਤੂੰ ਫੇਰ ਕੀ ਕਰੀਏ?
ਗੱਲ ਮੋਹ ਪਿਆਰ ਦੀ ਨਹੀਂ ਹੈਗੀ, ਤੂੰ ਉਹਨਾਂ ਦੇ ਘਰੇ ਕਾਹਤੋਂ ਭੇਜਦੀ ਹੁੰਦੀ ਆ ਆਪਦੇ ਮੁੰਡੇ ਨੂੰ ਨਾਲੇ?
ਫਿਰ ਹੁਣ ਕੀ ਕਰਾਂ ਭੈਣੇ, ਜਵਾਕ ਤਾਂ ਵਗ ਜਾਂਦੇ ਨੇ ਖੇਡਦੇ।
ਤੈਨੂੰ ਐ ਪਤਾ ਨਾ ਉਹ ਆਉਂਤ ਨੇ, ਉਹਨਾਂ ਦੇ ਜਵਾਕ ਨਹੀਂ ਹੈਗਾ, ਸਾਰੀ ਉਮਰ ਉਹਨਾਂ ਦੀ ਐਂ ਟੱਪ ਗਈ, ਉਹਨਾਂ ਨੇ ਅੱਜ ਤੱਕ ਧੀ ਪੁੱਤ ਦਾ ਮੂੰਹ ਨਹੀਂ ਦੇਖਿਆ।
ਮੈਂ ਮਰ ਜਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਕੁੜੇ।
ਤੇਰਾ ਇੰਨਾ ਸੋਹਣਾ ਜਵਾਕ ਆ ਦੱਸ ਹੈਂ, ਜਦੋਂ ਉਹ ਆਉਂਦਾ ਜਾਂਦਾ ਉਰੇ ਤੇ ਪਤਾ ਕਿੰਨਾ ਹੌਕਾ ਲੈਂਦੇ ਨੇ ਉਹ ਮੁੰਡੇ ਨੂੰ ਦੇਖ ਕੇ ਤੈਨੂੰ।
ਭੈਣੇ ਮੈਂ ਤਾਂ ਕਦੇ ਸੋਚਿਆ ਹੀ ਨਹੀਂ, ਜਾਂਦਾ ਹੀ ਸਿੱਧਾ ਸਕੂਲੋਂ ਉਹਨਾਂ ਦੇ ਘਰੇ ਆ ਦੱਸ।
ਤਾਂ ਗੱਲ ਸੋਚਣ ਵਾਲੀ ਆਪਦੇ ਨਹੀਂ ਹੁੰਦੀ, ਇਹ ਦੇਖਣਾ ਪੈਂਦਾ ਗਾ।
ਚੱਲ ਕੋਈ ਨਾ ਭੈਣੇ, ਮੈਂ ਤਾਂ ਕਦੇ ਜਾਂਦੀ ਹੋਈ ਹੁਣ, ਮੈਂ ਤਾਂ ਬਸ ਐਂ ਕਹਿ ਦੂੰ ਉਹਨਾਂ ਨੂੰ ਜਦੋਂ ਸਾਡੇ ਘਰੇ ਆਉਣਗੇ ਵੀ ਭਾਈ ਸਾਡੇ ਤਾਂ ਘਰੇ ਆਉਣਾ, ਸਾਨੂੰ ਤਾਂ ਪਰਹੇਜ਼ ਕੀਤਾ ਬਾਬੇ ਨੇ, ਸਵਾ ਮਹੀਨੇ ਦਾ ਪਰਹੇਜ਼ ਕੀਤਾ ਸੀ, ਤਾਂ ਮੈਂ ਤਾਂ ਐਂ ਕਹਿ ਦੂੰਗੀ ਵੀ ਸਿੱਧਾ ਸਾਡੇ ਘਰੇ ਆਉਣਗੇ ਭੈਣੇ।
ਹਾਂ, ਵਧੀਆ ਰਹੇਗੀ ਜੇ ਤੂੰ ਆਪਦੇ ਮੁੰਡੇ ਨੂੰ ਬੰਦ ਕਰ ਲੇਂਗੀ। ਆਹੋ, ਉਹਨੂੰ ਕਹਿੰਦੀ ਮੁੰਡੇ ਨੂੰ ਆਵੇ ਜਾਵੇ ਨਾ, ਐਵੇਂ ਕੀ ਫਾਇਦਾ।
ਨਾ ਹੁਣ ਮੈਂ ਨਹੀਂ ਜਾਣ ਦਿੰਦੀ ਭੈਣੇ ਆਪਦੇ ਜਵਾਕ ਨੂੰ, ਮੇਰਾ ਕੱਲਾ ਜਵਾਕ ਹੈ।
ਉਹੀ ਤਾਂ ਗੱਲ ਹੈ ਨਾ, ਧੀ ਨੀ ਪੁੱਤ ਨੀ, ਨਾਲੇ ਇਹਨਾਂ ਨੂੰ ਕਿਹੜਾ ਆਸ ਅੜੀਏ।
ਨਹੀਂ ਭੈਣੇ, ਮੈਂ ਤਾਂ ਕਦੇ ਸੋਚਿਆ ਹੀ ਨਹੀਂ, ਮੈਨੂੰ ਕੀ ਪਤਾ ਸੀ।
ਬਸ ਲੋੜ ਹੀ ਨਹੀਂ ਹੈਗੀ, ਤੂੰ ਉਹਦਾ ਮੁੰਡਾ ਨਾ ਭੇਜਿਆ ਕਰ।
ਨਾ ਬਸ ਹੁਣ ਨਹੀਂ ਜਾਣ ਦਿੰਦੀ।
ਬਾਪੂ ਜੀ।
ਹਾਂਜੀ ਬੇਟਾ, ਦੱਸੋ।
ਮੈਂ ਨਾ ਤੁਹਾਡੇ ਨਾਲ ਇੱਕ ਰਾਏ ਕਰਨੀ ਹੈਗੀ।
ਹਾਂਜੀ, ਦੱਸੋ ਬੇਟਾ।
ਮੈਂ ਐਂ ਕਹਿੰਦੀ ਹੈਗੀ, ਪਰ ਊਂ ਮੈਨੂੰ ਦਸ ਦਿਨ ਤੋਂ ਐਂ ਝਿਣਕ ਜਿਹੀ ਆਉਂਦੀ ਹੈਗੀ ਵੀ ਆਪਾਂ ਵੀਰੇ ਦਾ ਦੂਜਾ ਵਿਆਹ ਕਰ ਲਈਏ ਹੁਣ।
ਵੀਰੇ ਦਾ ਦੂਜਾ ਵਿਆਹ? ਬੇਟਾ, ਕਿੱਡੀ ਸੋਹਣੀ ਸਿਆਣੀ ਲੜਕੀ ਹੈ ਉਹ, ਹੂੰ ਦੂਜਾ ਵਿਆਹ ਕਿਵੇਂ?
ਬਾਪੂ ਜੀ, ਪਤਾ ਆਪਾਂ ਨੂੰ ਕੋਈ ਵਾਰਸ ਵੀ ਚਾਹੀਦਾ। ਦਵਾਈਆਂ ਖਾ ਖਾ ਦੇਖੋ ਖੋਖਲੀ ਹੋ ਗਈ, ਵੀਹ ਸਾਲ ਹੋ ਗਏ ਬਾਈ ਦੇ ਵਿਆਹ ਨੂੰ, ਹੁਣ ਤੱਕ ਕੋਈ ਔਲਾਦ ਨਹੀਂ ਗੀ।
ਕੋਈ ਨਹੀਂ ਭਾਈ, ਰੱਬ ਦਾ ਕੀ ਪਤਾ ਕਿਹੜੇ ਰੰਗਾਂ 'ਚ ਰਾਜੀ ਹੈ। ਕੁਛ ਨਹੀਂ ਹੁੰਦਾ, ਲੜਕੀ ਬਹੁਤ ਸਿਆਣੀ ਹੈ। ਇਹ ਤੋਂ ਬਾਅਦ ਖਬਰ ਹੈ ਕਿਹੋ ਜਿਹੀ ਲੜਕੀ ਮਿਲੂਗੀ ਆਪਾਂ ਨੂੰ। ਕਿੱਡੀ ਸੋਹਣੀ ਸੁਨੱਖੀ ਸਿਆਣੀ ਕੁੜੀ ਹੈ ਉਹ।
ਲੈ ਉਹਨੂੰ ਕਿਹੜਾ ਆਪਾਂ ਬਾਪੂ ਜੀ ਘਰੋਂ ਕੱਢਣ ਲੱਗਿਆਂਗੇ, ਉਹਦੇ ਨਾਂ ਆਪਾਂ ਇੱਕ ਕਿੱਲਾ ਜ਼ਮੀਨ ਦਾ ਲਵਾ ਦਾਂਗੇ।
ਹਾਂ। ਨਹੀਂ, ਉਹ ਤਾਂ ਠੀਕ ਹੈ ਬੇਟਾ, ਪਰ ਮੈਨੂੰ ਵਧੀਆ ਨਹੀਂ ਲੱਗਦੀ ਇਹ ਗੱਲ, ਕਿਉਂਕਿ ਉਹਨੂੰ ਉਹਦੇ ਦਿਲ 'ਚ ਐਂ ਹੋਊ ਵੀ ਮੈਨੂੰ ਧੱਕਾ ਦਿੱਤਾ ਇਸ ਚੀਜ਼ ਦਾ, ਵੀ ਐਂ ਆਪਾਂ ਕਰ ਨਹੀਂ ਸਕਦੇ। ਤੁਸੀਂ ਇਹ ਗੱਲ ਕਰਿਆ ਨਾ ਕਰੋ, ਠੀਕ ਨਹੀਂ ਲੱਗਦੀ ਇਹ ਗੱਲ।
ਬਾਕੀ ਤੁਹਾਡੀ ਮਰਜ਼ੀ ਆ, ਦੇਖੋ ਮੈਂ ਤਾਂ ਇਹੀ ਸਲਾਹ ਗੀ, ਰਿਸ਼ਤਾ ਕਰਨ ਕਰਾਉਣ ਦੀ ਮੇਰੀ ਜ਼ਿੰਮੇਵਾਰੀ ਹੈਗੀ, ਕੋਈ ਵਾਰਸ ਤਾਂ ਚਾਹੀਦਾ ਇੰਨੀ ਜਾਇਦਾਦ ਦਾ, ਬਾਕੀ ਤੁਸੀਂ ਆਪ ਸਿਆਣੇ ਹੋਗੇ।
ਹੂੰ। ਨਹੀਂ ਨਹੀਂ ਬੇਟਾ, ਇਹ ਕੰਮ ਆਪਾਂ ਨੇ ਕਰਨਾ ਨਹੀਂ ਹੈਗਾ ਗਾ, ਠੀਕ ਹੈ? ਰੱਬ ਨੂੰ ਮਨਜ਼ੂਰ ਹੋਇਆ ਉਹੀ ਹੋਊਗਾ, ਤੇ ਵੀ ਆਪਾਂ ਇਹ ਲੜਕੀ ਨੂੰ ਧੱਕਾ ਨਹੀਂ ਦੇ ਸਕਦੇ।
ਲੈ ਮੈਂ ਬਾਪੂ ਜੀ ਧੱਕਾ ਕਦੋਂ ਕਹਿਣੀ ਹੈਗੀ?
ਬੇਟਾ, ਧੱਕੇ ਵਾਲਾ ਕੰਮ ਹੀ ਹੋਗਾ ਜਦੋਂ ਆਪਾਂ ਦੂਜਾ ਵਿਆਹ ਕਰਦੇ ਹਾਂ ਉਹਦਾ। ਬਾਕੀ ਕਿੱਡੀ ਉਮਰ ਹੋ ਰਹੀ ਹੈ ਉਹਦੀ, ਕੌਣ ਹੁਣ ਉਹ ਰਿਸ਼ਤਾ ਕਰੂਗਾ ਉਹਨੂੰ?
ਲੈ ਰਿਸ਼ਤੇ ਵਾਲੇ ਤਾਂ ਬਾਬਾ ਕਰਦੇ ਫਿਰਦੇ ਨੇ, ਰਿਸ਼ਤਾ ਉਹਨੂੰ ਥੋੜਾ ਕਰਨਾ, ਜ਼ਮੀਨ ਨੂੰ ਕਰੂ ਅਗਲਾ ਰਿਸ਼ਤਾ ਤਾਂ।
ਨਹੀਂ, ਉਹ ਤਾਂ ਠੀਕ ਹੈ, ਠੀਕ ਹੈ, ਉਹ ਤਾਂ ਠੀਕ ਹੈ ਭਾਈ, ਪਰ ਨਹੀਂ, ਇਹ ਮੈਨੂੰ ਠੀਕ ਨਹੀਂ ਲੱਗਦਾ ਵੀ ਤੁਸੀਂ ਇਹ ਗੱਲ ਕਿਹਾ ਨਾ ਕਰੋ ਬਸ।
ਬਾਕੀ ਤੁਹਾਡੀ ਮਰਜ਼ੀ ਆ ਬਾਪੂ।
ਜਿਹੜਾ ਰੱਬ ਨੂੰ ਭਾਉਂਦਾ ਉਹੀ ਹੋਊਗਾ, ਠੀਕ ਹੋਊਗਾ। ਬਸ ਤੁਸੀਂ ਆਪਦਾ ਕਿਹਾ ਨਾ, ਇਹ ਨਾ ਕਹੋ ਤੁਸੀਂ ਸਾਨੂੰ।
ਚਲੋ ਮਰਜ਼ੀ ਆ ਤੁਹਾਡੀ ਬਾਪੂ ਜੀ, ਜਿਵੇਂ ਤੁਹਾਨੂੰ।
ਉਹ ਧੁੱਪੇ ਨਾ ਮੱਚਦੀ ਪੁੱਤ, ਆ ਜਾ ਪੁੱਤ, ਮੈਂ ਚੱਕਾਂ ਤੈਨੂੰ, ਆ ਜਾ ਮੇਰਾ ਸੋਹਣਾ ਪੁੱਤ।
ਉਰੇ ਆ ਗਿਆ, ਉਰੇ ਫੜਾ ਤੂੰ। ਨਹੀਂ ਤੈਨੂੰ ਕਿੰਨੇ ਵਾਰੀ ਕਿਹਾ ਮੇਰੇ ਜਵਾਕ ਨਾ ਚੱਕਿਆ ਕਰ।
ਨਹੀਂ ਭੈਣੇ, ਧੁੱਪੇ ਪੈਰ ਮੱਚੀ ਜਾਂਦੇ ਸੀਗੇ।
ਤੈਨੂੰ ਕਿੰਨੇ ਵਾਰੀ ਕਿਹਾ ਗਾ ਦੱਸ, ਤੂੰ ਕਾਹਤੋਂ ਚੱਕਿਆ ਇਹਨੂੰ?
ਇਹ ਤਾਂ ਇਹ ਮੱਚਦਾ ਤੇ ਭੈਣੇ ਧੁੱਪੇ ਔਖਾ ਸੀ।
ਹੁਣ ਤੂੰ ਇਹਨੂੰ ਚੱਕ ਤਾਂ ਲਿਆ, ਜੇ ਬਿਮਾਰ ਹੋ ਗਿਆ ਦੱਸ ਫੇਰ?
ਬਿਮਾਰ ਨਹੀਂ ਹੁੰਦਾ ਭੈਣੇ, ਮੈਂ ਤਾਂ ਧੁੱਪ ਤੋਂ ਬਚਾਇਆ।
ਆਏ ਕਿਵੇਂ ਨਹੀਂ ਹੁੰਦਾ? ਜਾ ਪੜੀਏ ਤੂੰ। ਤੂੰ ਕੀ ਕਰਨ ਆਇਆ ਸੀ? ਤੈਨੂੰ ਕਿੰਨੇ ਵਾਰ ਕਿਹਾ ਗਾ ਹੈ? ਨਾ ਇਹਦੇ ਕੋਲੇ ਕਾਹਤੋਂ ਗਿਆ? ਚੱਲ ਉੱਧਰ ਚੱਲ। ਚੱਕ ਲੈ ਮੂੰਹ ਚੱਕ ਕੇ ਜਵਾਕ ਨੂੰ।
ਓਏ ਕੰਜਰ ਦੀ ਕੀ ਹੋ ਗਿਆ? ਓਹੋ,
ਚੱਕਰ ਆ ਗਿਆ ਜੀ।
ਚੱਕਰ ਤਾਂ ਆਉਣੇ ਨੇ। ਤੈਨੂੰ ਮੈਂ ਕਿਹਾ ਸੀ ਮੈਂ ਕੱਖ ਕੰਡਾ ਆਪੀ ਪਾ ਲਿਆ ਕਰੂੰ, ਨਾ ਫਾਨੇ ਲਿਆ ਕਰ। ਉਹ ਮੁੰਡੇ ਨੂੰ ਕਹਿ ਦਿੰਦੀ ਚੱਲ ਭਾਈ।